ਅੱਜ ਛਿੰਝ ਜੋੜ ਮੇਲਾ ਜਿਹੜਾ ਛਿੰਝ ਅੱਜ ਪਵਾਈ ਜਾਣੀ ਆ, ਤੋਂ ਲੈ ਚੱਲਦੇ ਤੁਹਾਨੂੰ ਬਜ਼ੁਰਗਾਂ ਦੇ ਰੂਹ ਦੀ ਖੁਰਾਕ, ਜਿੱਥੇ ਅਲਗੋਜ਼ਿਆਂ ਦਾ ਰਾਗ ਜਿਹੜਾ ਉਹ ਚੱਲ ਰਿਹਾ, ਲੈ ਚੱਲਦੇ ਤੁਹਾਨੂੰ।
ਛੱਡੇ ਨਿੱਕੋਂ ਜੋੜ ਕੇ ਬੈਠੀ ਨਿਗਾਹੇ। ਜਿੰਨੇ ਹੀਰੇ ਮੋਤੀ ਸੀ, ਇੱਕ ਸਵੀਆ ਤੋੜ ਗਮਾਏ, ਫਕੀਰ ਦੇ ਨਾਲ ਤਖਤ ਦੇ ਲਾਏ। ਹੁਣ ਝੱਲੀ ਸ਼ੇਰਾਂ ਬੱਕਰੀਆਂ ਕਿਹੜਾ ਪਿੰਜਰੇ ਪਾਏ ਤੇ ਕੱਟੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਨਮਸਕਾਰ ਸਹਿਤ ਬੇਨਤੀ ਹੈ। ਗੁਰਦੁਆਰਾ ਪਿੱਪਲੀ ਸਾਹਿਬ ਜੀ ਵਿਖੇ ਗੁਰੂ ਕੇ ਲੰਗਰ ਵਰਤ ਰਹੇ ਹਨ। ਸੋ ਸਾਰੀ ਸੰਗਤਾਂ ਵਿਖੇ ਪਹੁੰਚ ਕੇ ਗੁਰੂ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ। ਸੰਗਤਾਂ ਦੇ ਚਰਨਾਂ ਵਿੱਚ ਜ਼ਰੂਰੀ ਬੇਨਤੀ ਹੈ ਕਿ ਜਿਨ੍ਹਾਂ ਸੰਗਤਾਂ ਨੇ ਘਰ ਵਾਸਤੇ ਲੰਗਰ ਪ੍ਰਸ਼ਾਦਾ ਲੈ ਜਾਣਾ ਹੈ, ਉਹ 5 ਵਜੇ ਤੋਂ ਬਾਅਦ ਦਿੱਤਾ ਜਾਵੇਗਾ। ਜਿਨ੍ਹਾਂ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਘਰਾਂ ਵਾਸਤੇ ਲੈ ਕੇ ਜਾਣਾ ਹੈ, ਉਹ 5 ਵਜੇ ਤੋਂ ਬਾਅਦ ਦਿੱਤਾ ਜਾਵੇਗਾ। ਇਹ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਲੇ ਦੀ ਆਮਦਨ ਦਾ ਹਿਸਾਬ ਸੁਣਾ ਤਾਂ ਫਿਰ ਤੈਨੂੰ ਜਦ ਮੈਂ ਕਿਹਾ ਜੇ ਤੈਨੂੰ ਨਹੀਂ ਪਤਾ।
ਹਾਂਜੀ।
ਰਾਤੀ ਬੰਦ ਨਹੀਂ।
ਚੱਲ ਹੋ ਜਾ ਸਿੱਧਾ ਹੁਣ ਮਾੜਾ ਜਿਹਾ। ਆ ਜਾ, ਆ ਜਾ।
ਰੁਕ ਜਾਓ ਹਜੇ। ਅਲਗੋਜ਼ਿਆਂ ਦੇ ਰਾਗ ਸਾਥੀਆਂ ਦਾ ਮਾਨ ਸਨਮਾਨ ਕਰ ਰਹੇ ਆ ਸਰੋਪਾ ਭੇਟ ਕਰਕੇ। ਹਾਂਜੀ ਵੀਰੂ ਅੰਕਲ ਇੱਧਰ। ਪ੍ਰਬੰਧਕ ਕਮੇਟੀ ਵੱਲੋਂ। ਭਾਜੀ ਇੱਧਰ ਆ ਜਾਓ ਬਾਹਰ। ਹਾਂ, ਖੜੋ ਸੇ। ਲਓ ਜੀ ਗੇੜਾ ਦਿਓ ਇੱਕ।
ਖਿੱਚ ਕੇ ਲਾ ਜਰਾ।
ਜੇ ਲਾਉਣੀ ਸੀ ਤਾਂ
ਸੋਹਣੀਏ ਲਬਾਉਣੀ ਕਿਉਂ ਨਾ ਸੀ?
ਜੇ ਲਾਉਣੀ ਸੀ ਨਕਾਰ
ਨਾ ਪਾਉਣੀ ਕਿਉਂ ਨਾ ਸੀ?
ਉਹ ਪਹਿਲਾਂ ਇਸ਼ਕ ਪਹਿਲਾਂ
ਖੁਦਾ ਨੂੰ ਹੋਇਆ, ਇਸ਼ਕ ਖੁਦਾ ਨੂੰ ਹੋਇਆ, ਪਿਆਰਾ ਸੀ, ਲੌਲਾਕ ਸਾਜਿਆ, ਸਾਰਾ ਸੀ,
ਪੈਦਾ ਕੀਤਾ ਨਬੀ ਖਾਤਰ ਨਬੀ ਦੀ ਕੀਤਾ ਹੈ ਆਪ ਮੁਹੰਮਦ ਪੈਦਾ ਕੀਤਾ।
ਮੇਰ ਇਸ਼ਕ ਦੀ
ਜੇ ਲਾਉਣੀ ਸੀ ਤਾਂ
ਸੋਹਣੀਏ ਲਬਾਉਣੀ ਕਿਉਂ ਨਾ ਸੀ?
ਜੇ ਲਾਉਣੀ ਸੀ ਤਾਂ
ਨਾ ਪਾਉਣੀ ਕਿਉਂ ਨਾ ਸੀ?
ਉਹ ਫੇਰ ਇਸ਼ਕ ਮੀਂ ਮਜਨੂੰ ਬਣ ਗਏ ਖੁੰਡ ਫੇਰ ਇਸ਼ਕ ਮੀਂ ਮਜਨੂੰ ਬਣ ਗਏ ਖੁੰਡ ਮਾਛੀ ਨਾਲ
ਹੋਇਆ, ਪੁਰਾਣੇ, ਹੋਇਆ, ਪੁਰਾਣੇ,
ਉਹ ਨਿਆਣੇ ਕੋਲ ਲੈ ਲਾ, ਉਹ ਚੱਕ ਲਿਆ।
ਜੇ ਲਾਉਣੀ ਸੀ ਤਾਂ
ਸੋਹਣੀਏ ਲਬਾਉਣੀ ਕਿਉਂ ਨਾ ਸੀ?
ਜੇ ਲਾਉਣੀ ਸੀ
ਤਾਰੀ ਨਾ ਪਾਉਣੀ ਕਿਉਂ ਨਾ ਸੀ?
ਉਹ ਫੇਰ ਇਸ਼ਕ ਮਹੀਂਵਾਲ ਛੱਡਿਆ ਬਲਖ ਫੇਰ ਇਸ਼ਕ ਮਹੀ ਛੱਡਿਆ ਬਲਖ ਵਿੱਚ ਗਲੀਆਂ ਦੇ ਸੋਹਣੀ ਦਾ ਲਵੇ ਉਹ ਮਹੀਂਵਾਲ ਦੀ ਪੇਸ਼ ਨਜਬ ਚ
ਹੋਇਆ, ਖਾਰਾ, ਬਾਦਲ ਹੋਇਆ, ਖਾਰਾ, ਕੂੜਾ ਹੁੰਜਲਾ ਨਜ਼ਾਰਾ ਹੋਇਆ ਗਈ।
ਜੇ ਲਾਉਣੀ ਸੀ ਤਾਂ
ਸੋਹਣੀਏ ਲਬਾਉਣੀ ਕਿਉਂ ਨਾ ਸੀ?
ਜੇ ਲਾਉਣੀ ਸੀ
ਤਾਰੀ ਨਾ ਪਾਉਣੀ ਕਿਉਂ ਨਾ ਸੀ?
ਉਹ ਫੇਰ ਇਸ਼ਕ ਮੀਂ ਭਗਮੇ ਕਰ ਲੈ, ਫੇਰ ਇਸ਼ਕ ਮੀਂ ਭਗਮੇ ਕਰ ਲੈ, ਖੇੜੀ ਜਾ ਕੇ ਦਰ ਦਰ ਮੰਗ ਲੈ, ਉਹ ਬਿਹਤਰ ਜਨਾਂ ਦੇ ਵਿੱਚ ਜਾ ਕੇ ਖੜ ਗਿਆ ਹੱਥ
ਰੰਜਲ ਹੋਇਆ, ਰੰਜਲ ਹੋਇਆ, ਬਾਣੀ ਨਾਲ ਭਜਾਇਆ, ਬਾਣੀ ਵਿੱਚ ਫੜ ਕੇ।
ਜੇ ਲਾਉਣੀ ਸੀ ਤਾਂ
ਕਿਉਂ ਨਾ ਸੀ?
ਜੇ ਲਾਉਣੀ ਸੀ
ਤਾਰੀਏ ਲਬਾਉਣੀ ਕਿਉਂ ਨਾ ਸੀ?
ਉਹ ਸੈਤੀ ਰਾਂਝੇ ਨੂੰ ਹੀਰ ਤੇ ਖੜੀ, ਸੈਤੀ ਰਾਂਝੇ ਨੂੰ ਹੀਰ ਤੇ ਖੜੀ ਅੱਖ ਭਾਬੋ ਭਗਵੇਂ ਚੱਕ ਦੀ ਘੁੰਡ ਚੱਕ ਦਾ ਦਰਸ਼ਨ ਕੀਤਾ ਹੀਰ।
ਫੜ ਕੇ ਲਿਆਈ, ਫੜ ਕੇ ਲਿਆਈ, ਸਰਾਣੇ
ਅੰਦਰ ਹੁੰਦਾ।
ਜੇ ਲਾਉਣੀ ਸੀ ਤਾਂ, ਜੇ ਲਾਉਣੀ ਸੀ ਨਿਕਾਲ, ਉਹ ਸੈਤੀ ਰਾਂਝੇ ਨੂੰ ਫੜ ਕੇ ਲਿਆਈ। ਹੀਰ ਤੇ ਖੜੀ ਨੀ ਭਾਬੋ ਭਗਵੇਂ ਚੱਕ ਦੀ ਘੁੰਡ ਚੱਕ ਦਾ ਦਰਸ਼ਨ ਕੀਤਾ ਹੀਰ। ਜੇ ਲਾਉਣੀ ਸੀ ਤਾਂ, ਜੇ ਲਾਉਣੀ ਸੀ ਨਿਕਾਲ, ਉਹ ਦਰਸ਼ਨ ਕਹੇ ਕਿਉਂ ਨਾ ਤੋੜਨ ਲਾਉਣੀ ਸੀ ਪਹਿਲਾਂ ਕਸ ਤੋਂ। ਸੁਖਦੇਵ, ਇੱਕ ਦਿਨ ਤੂੰ ਵੀ ਜਾਣਾ ਰਹੂ। ਜੇ ਲਾਉਣੀ ਸੀ ਤਾਂ, ਜੇ ਲਾਉਣੀ ਸੀ। ਲਓ ਵੀ ਸੰਗਤ ਦੇ ਜੋੜੇ ਝਾੜਦਿਆਂ ਤੋਂ ਲਫ਼ਜ਼ ਕੋਈ ਗਲਤ ਬੋਲਿਆ ਹੋਗਾ, ਸੰਗਤ ਬਖਸ਼ਣ ਯੋਗ ਦੀ ਬਖਸ਼ ਦੇਣਾ। ਜਿਹੜੇ ਖਜ਼ਾਨੇ ਚੋਂ ਆਏ, ਵਾਹਿਗੁਰੂ ਨਾ ਆਪੇ ਜਾਂਦਾ ਖਜ਼ਾਨੇ ਭਰਪੂਰ ਕਰੇ। ਨਗਰ ਚ ਤੰਦਰੁਸਤੀ ਥਵਾਕ ਬਖਸ਼ੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਅੱਜ ਪਿੱਪਲੀ ਸਾਹਿਬ ਵਿਖੇ ਅਲਗੋਜ਼ਿਆਂ ਦਾ ਰਾਗ ਜਿਹੜਾ ਪੇਸ਼ ਕੀਤਾ। ਕੁਸ਼ਤੀਆਂ ਦਾ ਜੌਹਰ ਦਿਖਾਲਣਗੇ, ਆਪਣੀ ਫਨ ਦਾ ਮੁਜ਼ਾਹਰਾ ਕਰਨਗੇ। ਤਕਰੀਬਨ 4 ਕੁ ਵਜੇ ਦੇ ਕਰੀਬ ਜਿਹੜੀ ਛਿੰਝ ਸ਼ੁਰੂ ਹੋਵੇਗੀ। ਸੋ ਪਹਿਲਵਾਨ ਆਪਣੇ ਆਪਣੇ ਜਿਹੜੇ ਜੌਹਰ ਦਿਖਾਲਣਗੇ ਪਹਿਲਵਾਨੀ ਦਾ। ਸਾਡੇ ਸਰਪੰਚ ਸਾਹਿਬ ਨਿਰਮਲ ਕੁਮਾਰ ਨਵੀ, ਸ਼ਾਦੀ ਭਾਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਫੌਜੀ ਅੰਕਲ ਜੀ ਔਰ ਸੋ ਸਾਰੇ ਜਿੰਨੇ ਵੀ ਪ੍ਰਬੰਧਕ ਕਮੇਟੀ ਮੈਂਬਰ ਤੇ ਨਾਲ ਹੋਰ ਸੇਵਾਦਾਰ ਆਪਣੀਆਂ ਆਪਣੀਆਂ ਸੇਵਾਵਾਂ ਦਿੰਦੇ ਹੋਏ ਲੰਗਰ ਚੱਲ ਰਿਹਾ। ਗੁਰੂ ਕੇ ਲੰਗਰ ਅਤੁੱਟ ਵਰਤਾਏ ਜਾ ਰਹੇ ਹਨ। ਗੁਰਦੁਆਰਾ ਪਿੱਪਲੀ ਸਾਹਿਬ ਵਿਖੇ ਸੇਵਾਦਾਰ ਆਪਣੀਆਂ ਆਪਣੀਆਂ ਸੇਵਾਵਾਂ ਦਿੰਦੇ ਹੋਏ।
ਗੁਰੂ ਕੇ ਲੰਗਰ ਚੱਲ ਰਹੇ ਹਨ, ਸੇਵਾਵਾਂ ਦੇ ਰਹੇ ਸੇਵਾਦਾਰ। ਪਿਛਲੇ 3-4 ਦਿਨ ਤੋਂ ਲਗਾਤਾਰ ਪ੍ਰੋਗਰਾਮ ਚੱਲ ਰਹੇ ਆ ਔਰ ਗੁਰੂ ਕੇ ਲੰਗਰ ਦਿਨ ਰਾਤ ਚੱਲ ਰਹੇ ਆ। ਗੁਰੂ ਕਾ ਲੰਗਰ, ਚਾਹ ਦਾ ਲੰਗਰ ਅਟੁੱਟ ਵਰਤਾਏ ਜਾ ਰਹੇ ਹਨ। ਸੋ ਸੰਗਤਾਂ ਨਤਮਸਤਕ ਹੁੰਦੀਆਂ, ਸੇਵਾਵਾਂ ਦਿੰਦੀਆਂ। ਲਓ ਜੀ, ਇਹ ਸਾਡੇ ਸੋਨੂ ਭਾਜੀ ਹੋਣੀ ਪ੍ਰਸ਼ਾਦ ਵੰਡਦੇ ਹੋਏ, ਪ੍ਰਸ਼ਾਦ ਵੰਡਦੇ ਹੋਏ। ਤੇ ਸਾਡੇ ਬੀਬੀਆਂ ਭੈਣਾਂ, ਲਿਓ, ਲਿਓ।
ਕੁੱਕੂ ਭਾਈ ਨੂੰ ਫੀਮ ਖਾਈ ਜਾਂਦੀ ਆ।
ਹਾਂਜੀ, ਹਾਂਜੀ। ਲਓ ਜੀ, ਬੀਬੀਆਂ ਭੈਣਾਂ ਆਪਣੀਆਂ ਸੇਵਾਵਾਂ ਦਿੰਦੀਆਂ ਹੋਈਆਂ, ਭਾਂਡੇ ਧੋਣ ਦੀ ਸੇਵਾ। ਗੁਰਦੁਆਰਾ ਪਿੱਪਲੀ ਸਾਹਿਬ ਵਿਖੇ ਵੱਖ-ਵੱਖ ਸੇਵਾਦਾਰਾਂ ਵੱਲੋਂ ਆਪਣੀਆਂ ਆਪਣੀਆਂ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ। ਸੋ ਦੁਬਾਰਾ ਫੇਰ ਲਾਈਵ ਹੋਵਾਂਗੇ ਜਦੋਂ ਛਿੰਝ ਸ਼ੁਰੂ ਹੋਵੇਗੀ ਤਕਰੀਬਨ 4 ਵਜੇ।
4 ਵਜੇ ਛਿੰਝ ਆਰੰਭ ਕਰਨਾ।
ਲਓ ਜੀ, ਸਾਡੇ ਸੋਨੂ ਭਾਜੀ ਦੱਸਣਗੇ ਕਿੰਨੇ ਵਜੇ ਛਿੰਝ ਸ਼ੁਰੂ ਕਰਨੀ ਹੈ ਜੀ?
4 ਵਜੇ ਸਾਰਾ ਪ੍ਰੋਗਰਾਮ ਸ਼ੁਰੂ ਕਰ ਦੇਣਾ।
4 ਵਜੇ।
ਭਲਵਾਨ ਆਉਣ ਲੱਗ ਪਏ ਆ। 4 ਵਜੇ ਤੋਂ ਬਾਅਦ ਸਾਰਾ ਪ੍ਰੋਗਰਾਮ ਚਾਲੂ ਹੋ ਜਾਣਾ।
ਬਹੁਤ ਬਹੁਤ ਧੰਨਵਾਦ ਪੇਜ ਦੇ ਨਾਲ।
ਬਾੜੋ ਵਾਲਾ ਜੱਸਾ ਵੱਡਾ ਆਪਣੇ ਮੇਨ ਛਿੰਝ ਤੇ ਉਹੀ ਹੈ।
ਬਾੜੋ ਵਾਲਾ ਜੱਸਾ ਵੱਡਾ। ਸੋ
ਪਟਕੇ ਦੀ ਕੁਸ਼ਤੀ ਉਹਨੇ ਕਰਨੀ ਆ।
ਅੱਛਾ ਜੀ, ਉਹਨਾਂ ਦੇ ਨਾਲ ਕੌਣ ਕੌਣ ਰਹੇ?
ਗੁਰਨਾਮ ਆ ਮਾਛੀਵਾੜੇ ਵੱਲੋਂ, ਉਹ ਭਲਵਾਨ।
ਠੀਕ ਹੈ ਜੀ, ਬਹੁਤ ਵਧੀਆ। ਔਰ ਸੋ 4 ਵਜੇ ਦੁਬਾਰਾ ਫਿਰ ਪਿੱਪਲੀ ਤੋਂ ਲਾਈਵ ਹੋਵਾਂਗੇ। ਪਿੱਪਲੀ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪਿੰਡ ਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਮੇਲਾ ਕਰਵਾਇਆ ਜਾ ਰਿਹਾ। ਸੋ ਜਿੰਨੇ ਵੀ DOSANJH LIVE ਨਿਊਜ਼ ਚੈਨਲ ਨੂੰ ਦੇਖ ਰਹੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਔਰ ਸ਼ਾਮ ਨੂੰ 4 ਵਜੇ ਤੋਂ ਬਾਅਦ ਛਿੰਝ ਮੇਲੇ ਤੇ ਸਾਰੇ ਜਣੇ ਲਾਈਵ ਦੇ ਨਾਲ ਜੁੜਿਓ ਔਰ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਇਹ ਮੇਲਾ ਪੂਰੀ ਦੁਨੀਆ ਵਿੱਚ ਸਾਰੇ ਆਪਣੇ ਸਰੋਤੇ, ਪਿੰਡ ਵਾਸੀ, ਇਲਾਕਾ ਭਰ ਤੋਂ ਸੰਗਤਾਂ ਬੈਠੀਆਂ ਉਹ ਦੇਖ ਸਕਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।